ਜੀ ਪਿੰਡ ਦੇ ਲੋਕਾਂ ਤੋਂ ਅਨੁਸਾਰ பஞ்சਾਇਤ ਚੁਣਿਆ ਸੇਵਾ ਕਾਂ ਦਾ ਮੱਫਾ ਤਾਂ ਮਾਣ ਬਖਸ਼ਿਆ ਸੋ ਕੀ ਘਣਾ ਜਾਓਗੇ ਕਿਵੇਂ ਦੇਖਦੇ ਸਭ ਤੋਂ ਪਹਿਲਾਂ ਜੀ ਪਿੰਡ ਮੇਰੇ ਨੂੰ ਸਰਪੰਚ ਬਣਾਇਆ ਵਿਜੀਤ ਕੁਮਾਰ ਪਰੇਟ ਬੋਪਰ ਜਟਾਂ ਤੋਂ ਠੀਕ ਹੈ ਜੀ ਤੇ ਜੋ ਵੀ ਹੈ ਪਿੰਡ ਮੇਰੇ ਨਾਲ ਸਭ ਨਾਲ ਨੇ ਤੇ ਸਭ ਤੋਂ ਪਕਾਸ਼ ਨੂੰ ਪਿੰਡ ਸਾਡੀ ਇੱਕ ਸੇਵਨਰੀਨ ਪੈਣਾ ਚਾਹੀਦਾ ਜੀ ਠੀਕ ਹੈ ਜੀ ਤੇ ਉਸ ਤੋਂ ਜ਼ਿਆਦਾ ਸਾਨੂੰ ਜ਼ਰੂਰ ਦੀ ਜਿਹੜੀ ਸਮਸ਼ਾਨ ਘੜਦੀ ਹੈ ਜੀ ਕਿਉਂਕਿ ਸਮਸ਼ਾਨ ਘੜਦੀ ਹਾਲਾਤ ਜਿਹੜੀ ਬਹੁਤ ਮਾੜੀ ਹੈ ਠੀਕ ਹੈ ਜੀ ਅੱਗੇ ਸਰਪੰਚ ਬਣਨ ਦੇ ਕਿਸੇ ਨੇ ਸਮਸ਼ਾਨ ਘਾੜਾ ਦੇਖਿਆ ਨਹੀਂ ਹੈ ਤੇ ਇਸ ਕਰਕੇ ਮੈਨੂੰ ਸਭ ਤੋਂ ਜ਼ਰੂਰੀ ਇਹ ਹੈ ਆ ਕਿ ਸਮਸ਼ਾਨ ਘਾੜਾ ਤੇ ਸਾਡੇ ਆ ਬਣਾ ਚਾਹੀਦਾ ਸਿਵਰੇਜ ਤੇ ਵਿਕਾਸ ਹੀ ਰਹੇ ਵੱਤ ਵੱਤ ਸਾਡੇ ਪਿੰਡ ਦੇ ਕੰਮ ਇੱਕ ਬੱਚਿਆਂ ਦੀ ਖੇਡ ਵਾਸਤੇ ਗਰਾਊਂਡ ਜਿਹੜੀ ਆ ਉਹ ਸਟੇਡੀਅਮ ਤਿਆਰ ਹੋਣੀ ਚਾਹੀਦੀ ਹੈ ਜੀ। ਪਤਾ ਪਾਰਕਿੰਗ ਨਹੀਂ ਹੁੰਦੀ ਆ ਪਿੰਡਾਂ ਦੇ ਵਿੱਚ ਜਿਹਨਾਂ ਦਾ ਮੈਦਾਨ ਵੀ ਹੁੰਦਾ ਲਾਇਬ੍ਰੇਰੀ ਵੀ ਹੁੰਦੀ ਆ। ਸੋ ਕਾਫੀ ਸੁੱਖ ਸਹੂਲਤਾਂ ਆ ਜਿਹੜੀਆਂ ਸਾਡੇ ਕੋਲ ਜਿਹੜੀਆਂ ਹੁੰਦੀਆਂ ਨੇ। ਕੀ ਆਪ ਜੀ ਦੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸਹੂਲਤ ਹੈਗੀ ਆ? ਨਹੀਂ ਜੀ ਸਾਡੇ ਪਨੇ ਕੋਈ ਛੁੱਲਨੀਆ ਕੋਈ ਜਿਹੜੀ ਗਰਾਊਂਡ ਛੱਡੀ ਹੈ ਕੋਈ ਉੱਥੇ ਖੇਡਣਾ ਸਮਾਨ ਕੋਈ ਕੁਛ ਨਹੀਂ ਆਇਆ ਜੀ ਅਜੇ ਤੱਕ ਇਹ ਜਿਹੜਾ ਦਾ ਮਤਲਬ ਇਹ ਬਣਾਉਣਾ ਪਵੇਗਾ ਹਾਂ ਜੀ ਲਾਇਬ੍ਰੇਰੀ ਦੀ ਬਣਾਉਣੀ ਪਵੇਗੀ ਬਿਲਕੁਲ ਆਪਣੇ ਕਹਿਣ ਦਾ ਮਤਲਬ ਵੀ ਪਾਰਕਿੰਗ ਵੀ ਚਾਹੀਦੀ ਹੈ ਪਾਰਕਿੰਗ ਚਾਹੀਦੀ ਹੈ ਉਹ ਬੱਚਿਆਂ ਵਾਸਤੇ ਓਪਨ ਜਗ੍ਹਾ ਵੀ ਚਾਹੀਦੀ ਹੈ ਹਾਂ ਜੀ ਹਾਂ ਬੰਨਵਾ ਵਾਸਤੇ ਬਿਲਕੁਲ ਬਿਲਕੁਲ ਇਹ ਅੰਦਾਜ਼ ਵੀ ਕੋਈ ਪ੍ਰਤੀਬਿੰਦ ਨਹੀਂ ਆਇਆ ਨਹੀਂ ਇਹ ਨਹੀਂ ਹੋਏਗੀ ਜੀ ਤੁਹਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਇਹ ਲੈਣਾ ਚਾਹੁੰਦੇ ਹਾਂ ਜੀ ਗਾਂ ਦੇ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ ਜਿਹੜੇ ਜੋ ਗਲੋਬ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ ਰਾਸ਼ਨ ਕਾਰਡ ਤਕਰੀਬਨ ਸਾਡੇ ਪਿੰਡ ਦੇ ਤਕਰੀਬਨ ਬਣੇ ਆ ਜੀ ਬਿਲਕੁਲ ਠੀਕ ਠਾਕ ਹੈ ਜੀ ਹਾਂਜੀ ਜਾਇਦ ਕੋਈ ਨਹੀਂ ਸਭ ਦਾਜ ਹੀ ਹੈ ਕੋਈ ਵਾਂਝਾ ਨਹੀਂ ਮਤਲਬ ਉਹ ਜਿਹੜਾ ਨਾਮ ਰੱਖਣ ਮਿਲਦਾ ਨਹੀਂ ਜੀ ਨਹੀਂ ਬਿਲਕੁਲ ਸਹੀ ਹੈ ਸਭ ਸਰ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਕਿ ਸਕੂਲ ਕਿੰਨੇ ਤੱਕ ਔਰ ਕੀ ਤੁਹਾਨੂੰ ਲੱਗਦਾ ਸਪੂਲ ਸਮੀਆਂ ਜਾਂ ਅਪਗ੍ਰੇਡ ਹੋਣ ਦੀ ਲੋੜ ਹੈ ਸਕੂਲ 'ਚ ਕੋਈ ਕਮੀ ਨਹੀਂ ਸਾਨੂੰ ਅਧਿਆਪਕਾਂ ਦੀ ਕੋਈ ਕਮੀ ਨਹੀਂ ਸਿਰਫ ਸਾਨੂੰ ਕਮੀ ਹੈ ਵੀ ਉਹ 8ਵੀਂ ਪੰਜਵੀਂ ਤੱਕ ਸਕੂਲ ਹੈ 8ਵੀਂ ਤੱਕ ਮੰਨਣਾ ਚਾਹੀਦਾ ਅਪਗ੍ਰੇਡ ਹੋਣ ਦੀ ਲੋੜ ਹੈ ਹਾਂਜੀ ਕਿਉਂਕਿ ਸਾਨੂੰ ਉਹ ਦੂਰ ਜਾਣੇ ਪੈਂਦੇ ਨਿੱਕੇ ਨਿੱਕੇ ਬੱਚੇ ਨੇ ਸੁਲਤਾਨੀ ਨੂੰ ਜਾਣੇ ਵਾਲਾ ਜਿੱਦਾਂ ਗੱਲ ਹੀ ਜਾਣੇ ਪੈਂਦਾ ਸਾਧਨ ਕੋਈ ਹੈ ਨਹੀਂ ਤੇ ਪਿੰਡ ਸਕੂਲ 8ਵੀਂ ਤੱਕ ਪਾਜੇ ਤਾਂ ਇਹ ਪਿੰਡ ਦੇ ਬੱਚੇ ਉਹ ਪਿੰਡੀ ਸਕੂਲ ਚ ਪੜ ਸਕਣ ਜੇ ਪਿਛਲੀਆਂ ਪੰਚਾਇਤਾਂ ਨੇ ਜਾਂ ਆਗੂ ਸਹਿਮਣ ਪਿੰਡ ਦੇ ਵਿੱਚ ਹੁੰਦੇ ਆ ਕੋਈ ਉਹਨਾਂ ਨੇ ਪ੍ਰਸ਼ਾਸਨ ਜਾਂ ਸਰਕਾਰ ਕੋਈ ਅਪਰੋਚ ਕੀਤੀ ਹੋਵੇ ਕੋਈ ਕਿਸੇ ਨੇ ਕੁਝ ਨਹੀਂ ਕੀਤਾ ਕੋਈ ਅਪਰੋਚ ਨਹੀਂ ਕੀਤੀ ਕੋਈ ਕਿਸੇ ਨੇ ਕੋਈ ਨਹੀਂ ਗਿਆ ਤੁਹਾਡੀ ਕੋਸ਼ਿਸ਼ ਹੋਵੇਗੀ ਹੁਣ ਕੀ ਮਤਲਬ ਹੈ ਹਾਂ ਸਾਡੀ ਕੋਸ਼ਿਸ਼ ਇਹ ਹੈ ਕਿ ਇੱਕ ਦਿਨ ਸਾਡੇ ਬੱਚੇ ਸਕੂਲ ਦੇ 8ਵੀਂ ਤੱਕ ਹੋ ਜੇ ਤਾਂ ਦੇ ਬੱਚੇ ਇੱਥੇ ਹੀ ਸਕੂਲ 'ਚ ਹੀ ਪੜ੍ਹਨ ਸਰ ਮਨਰੇਗਾ ਦੀ ਗੱਲ ਕਰੀਏ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੋਜ਼ਗਾਰ ਨਹੀਂ ਤਾਂ ਇਹਦਾ ਨਜਾਇਜ਼ ਨਾ ਪਾਈ ਜਾਂਦੇ ਆ ਉਹ ਤੁਹਾਡੀ ਗਵਾਹੀ ਦੇ ਵਿੱਚ ਕਿਵੇਂ ਦੇਖਿਆ ਜਾਏਗਾ ਸਾਡੀ ਗਵਾਹੀ ਇਹ ਹੈ ਜੀ ਜਿਹੜੇ ਹੁਣ ਹੀ ਪਾਏ ਨੇ ਉਹ ਬਿਲਕੁਲ ਸਹੀ ਪਾਏ ਨੇ ਕਿ ਜਿਹੜੇ ਪੈਸੇ ਉਹ ਆਉਣ ਤੇ ਪਿੰਡ ਦੇ ਘੜੋਂ ਦੇ ਪਿੰਡ ਦੇ ਟਕਾਣੇ ਕਿਤੇ ਲੱਗ ਜਾਣ ਨਿਜਾਇਰ ਪਸਾੜਾ ਉਹ ਨਹੀਂ ਕਿਤੇ ਵੀ ਸਰ ਜੁੱਧ ਨਸਿਆ ਵਿਰੋਧ ਪੰਚਾਇਤ ਸਤਾ ਨੇ ਮਹਿੰਮ ਸੀ ਦੀ ਜੀ ਸੋ ਆਪ ਜੀ ਦੇ ਮੈਨੂੰ ਲੈ ਕੇ ਕਿਵੇਂ ਦੇਦੇ ਅਸੀਂ ਇਹ ਦੇਖਦੇ ਪਿੰਡ ਨਿਸ਼ਾਨ ਲਿਪਣ ਤੋਂ ਬਿਲਕੁਲ ਨਿਸ਼ਾਨ ਦੂਰੇ ਹੀ ਕੰਮ ਤੇ ਸਾਰਿਆਂ ਤੋਂ ਵਧੀਆ ਤਾਂ ਇਹ ਬੱਚੇ ਅਗੇ ਨਵੀਂ ਪੀੜੀ ਆ ਤੇ ਉਹ ਤਰੱਕੀ ਕਰੇ ਤੇ ਪੜ੍ਹ ਲਿਖਣ ਕੇ ਗਾਂਵ ਵਧਣ ਤੇ ਤੁਦਾ ਸਰਕਾਰ ਨੇ ਜਿਵੇਂ ਚਿੱਤਾ ਵਗਾਰਾ ਹੁੰਦੇ ਆ ਮਤਲਬ ਉਹ ਕਾਫੀ ਮਤਲਬ ਉਹ ਤੋਂ ਯਾਦ ਦੇ ਵਿੱਚ ਗੱਲ ਚੱਲ ਰਹੀ ਹੈ ਸਰਕਾਰ ਨੇ ਸਨਜਾ ਵੀ ਕਾਫੀ ਦਿੱਤਾ ਤੋ ਆ ਜੀ ਦੇ ਮੈਨੂੰ ਸਵਾਲ ਕੀਤਾ ਜੀ ਕੋਈ ਚਿੱਟੇ ਵਗੈਰਾ ਕੇਸ ਕੋਈ ਹੈਗਾ ਪਿੰਡ ਦੇ ਵਿੱਚ ਕੋਈ ਇਦਾਂ ਚੁਰਾ ਕਰ ਸਾਡੀ ਪਿੰਡ ਇਹ じゃ ਸਾਡੀ ਪਿੰਡ ਕਿੱਚੀ ਦਾ ਕੋਈ ਗੱਲ ਨਹੀਂ ਚਿੱਟੇ ਦਾ ਕੰਮ ਕੋਈ ਸਾਡੇ ਪਿੰਡੇ ਤਾਂ ਕਿਸ ਬਿਲਕੁਲ ਠੀਕ ਬਿਲਕੁਲ ਠੀਕ ਹੈ ਜੀ ਚਿੱਟੇ ਦਾ ਸਾਰਾ ਪਿੰਡ ਬਚਿਆ ਇਹ ਤਾਂ ਕੋਈ ਨਹੀਂ ਸਰ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰਹੁੰਦਾ ਹੁੰਦਾ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਨੂੰ ਕੀ ਬਿਲ ਲਖਾਉਗਾ ਉਹਨਾਂ ਨੂੰ ਤੇ ਹੈਗੀ ਗੇਮਾਂ ਵਾਸਤੇ ਜ਼ਰੂਰੀ ਹੈ ਜੀ ਖੇਡ ਦਾ ਸਮਾਨ ਗਰਾਊਂਡ ਉਨੀ ਵੇਸਨ ਖੇਡਣਾ ਸਿਖਾਉਣਾ ਜ਼ਰੂਰੀ ਹੈ ਤਾਂ ਜੋ ਬੱਚੇ ਖੇਡਣ ਤੇ ਗਾਂ ਤਰੱਕੀ ਤੇ ਪਹੁੰਚਣ ਕੋਈ ਕੋਸ਼ਿਸ਼ ਹੋਵੇਗੀ ਮਤਲਬ ਜੀ ਇਹਨਾਂ ਨੂੰ ਖੇਡਾਂ ਦਾ ਸਮਾਂ ਪਵਾ ਦਿੱਤਾ ਤਾਂ ਜੋ ਨਸ਼ੇ ਵਾਲੇ ਪਾਸੇ ਨਾ ਜਾਣ ਉਹ ਆਪਣੀ ਖੇਡਾਂ ਵਾਲੀ ਖਿਆਲ ਰੱਖਣ ਸ਼ਾਮੀ ਸਵੇਰ ਜਾਣ ਤੇ ਗਰਾਊਂਡ 'ਤੇ ਖੇਡਣ ਤੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ ਕੁੱਠੇ ਨੂੰ ਲੰਗਾਂਟਾ ਪਿੰਡਾਂ ਚਾਹੀਆਂ ਨਵੇਂ ਹੋਮ ਭਰੇਗੇ ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਬੱਚੇ ਕੁੱਠੇ ਨੂੰ ਲੰਗਾਂਟਾ ਜਾਂ ਕਿੰਨੇ ਨਵੇਂ ਹੋਮ ਭਰੇਗੇ ਜਿਹੜੇ ਨਵੇਂ ਹੂਣ ਭਰੇ ਨੇ ਜੀ ਤੋਂ ਕਰੀਬਨ ਹੀ ਕੋਈ 10 ਕਹਿਗੇ ਨੇ ਜਿਹੜੇ ਪਿਛੇ ਚਲੇ ਨੇ ਉਹ 7-8 ਪੈ ਚੁੱਕੇ ਨੇ ਜਿਹੜੇ ਹੂਣ 10 ਪਰੇ ਨੇ ਉਹ ਬਿਲਕੁਲ ਜਾਇਜ਼ ਨੇ ਨਜਾਇਜ਼ ਕੋਈ ਨਹੀਂ ਆ ਤੇ ਪੈਣੇ ਵੀ ਚਾਹੀਦੇ ਨੇ ਕਿਉਂਕਿ ਕੱਚੀਆਂ ਛੱਤਾਂ ਨੇ ਤੇ ਮਹੱਤੜ ਲੋਕ ਨੇ ਤੇ ਉਹਨੇ ਛੱਤਾਂ ਜਿਹੜੀਆਂ ਪੱਕੀਆਂ ਹੋਣੀਆਂ ਚਾਹੀਦੀਆਂ ਸੋ ਦਈਵਰੇ ਪਿੰਡਾਂ ਦੇ ਝਗੜੇ ਇਨਕ ਵਾਝ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਰਿਆਂ ਤੇ ਧੱਕੇ ਖਾਣੇ ਪੈਂਦੇ ਆ ਸਮਾਜ ਬਰਬਾਦ ਹੁੰਦਾ ਪੈਸਾ ਵੀ ਬਰਬਾਦ ਹੁੰਦਾ ਇੱਕ ਤੋਂ ਪੰਜ ਦੀ ਕੀ ਜੁੰਮਿਆ ਦੀ ਹੁੰਦੀ ਆ ਕਿਵੇਂ ਦੇਖਦੇ ਹੋ ਇਹ ਆਪਾਂ ਦੇਖਦੇ ਆ ਵੀ ਜਦੋਂ ਥਾਣੇ ਦੀ ਕੋਈ ਤਕਰੀਬਨ ਜਿਉ ਕੋਈ ਲੜਾਈ ਝਗੜਾ ਮਸਲਾ ਹੋ ਜਾਂਦਾ ਤੇ ਆਪਾਂ ਪਿੰਡ ਦੇ ਵਿੱਚ ਹੀ ਕੋਸ਼ਿਸ਼ ਕਰੀਦਾ ਗਾਂ ਲਾਈਏ ਤੇ ਪਿੰਡ ਦੇ ਵਿੱਚ ਹੀ ਆਪਾਂ ਪੰਚਾਇਤ ਬੈਠ ਕੇ ਜਾਂ ਚਾਰ ਸਿਆਣੇ ਬੰਦੇ ਬੈਠ ਕੇ ਉਹਦਾ ਪਿੰਡੀ ਫਸਾਗਲਾ ਕੀਤਾ ਜਾਵੇ ਤਾਂ ਉਹਦੀ ਗਾਂ ਨਾ ਜਾਵੇ ਸਭ ਪਿੰਡ ਦੇ ਵਿੱਚ ਹੁਣ ਕਿਹੜਾ ਲੋੜੀ ਦਾ ਤੁਸੀਂ ਪਹਿਲ ਦੇ ਅਧਾਰ ਤੇ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਲੋੜੀ ਦਾ ਪੈਨੋ ਸਭ ਤੋਂ ਪਹਿਲਾਂ ਜਰੂਰੀ ਇੱਕ ਤੇ ਸਾਨੂੰ ਸਮਸ਼ਾਨ ਘੜਦਾ ਜਰੂਰੀ ਆ ਜੀ ਬਹੁਤ ਜ਼ਿਆਦਾ ਇੱਕ ਸਾਨੂੰ ਜਿਹੜਾ ਬਚਰੀ ਖੇਰ ਮਿਲਿਆ ਉਹਦੀ ਹੁਣ ਸਟੇਡੀਮ ਚਾਹੀਦਾ ਠੀਕ ਹੈ ਜੀ ਇੱਕ ਉਹਦਾ ਸਮਾਨ ਜਿਹੜਾ ਖੇਡਾਂ ਦਾ ਉਹ ਉੱਥੇ ਹੋਣਾ ਚਾਹੀਦਾ ਤੀਸਰੇ ਨੰਬਰ ਦੇ ਜਿਹੜਾ ਸਿਵਰੇਜ ਆ ਉਹ ਸਾਨੂੰ ਚਾਹੀਦਾ ਇਹ ਸਿਵਰੇਜ ਦੀ ਸਮੱਸਿਆ ਹੈਗੀ ਬਣ ਜੀ ਹਾਂਜੀ ਬਿਲਕੁਲ ਇਹ ਪਾਣੀ ਨਿਕਾਸੀ ਕਹੇ ਬਣਨ ਨਹੀਂ ਆ ਗਈ ਪਾਣੀ ਦਾ ਨਿਕਾਹ ਜਿਹੜਾ ਇੱਥੇ ਕੁਛ ਨਹੀਂ ਹੈ ਸੱਪੜ ਹੈ ਸੱਪੜ ਤੋਂ ਗਾਂ ਨੂੰ ਮਣੀ ਹੈ ਨਹਿਰ ਬੰਦੀ ਆ ਉੱਥੇ ਪਾਣੀ ਨਹੀਂ ਜਾਂਦਾ ਸੱਪੜ ਤੋਂ ਨਹੀਂ ਸੱਪੜ ਚ ਪਾਣੀ ਛੁੱਟੀਆਂ ਦਾ ਇਹਨਾਂ ਤੋਂ ਗੁਰਮੁਣੀ ਆਪਾਂ ਜੋ ਆਸਨ ਕਰਾਉਂਦੇ ਹਾਂ ਗਰੀਬ ਲੋਕਾਂ ਵਾਸਤੇ ਪਿੰਡਾਂ ਚੋਂ। ਸੋ ਕਿਤਨੇ ਕਿਤੇ ਪਿੰਡਾਂ ਚ ਤੁਹਾਡੀ ਬੰਦੀ ਹੁੰਦੀ ਹੈ ਗਰੀਬ ਤੇ ਕਾ ਪੋਜਦਾ ਨਹੀਂ ਹੁੰਦੀ। ਆਪਜੀ ਦੀ ਵਜ ਤੇ ਕਿਵੇਂ ਪਰਾਲਾ ਕੀਤਾ ਜਾਏਗਾ? ਆਪ ਦੀ ਗੋਈ ਜੇ ਕੋਈ ਕਿਸੇ ਦਾ ਪਰਾਲਾ ਨਹੀਂ ਆ ਵੀ ਸਾਰੇ ਇੱਕ ਹੀ ਨਜ਼ਰਾਂ ਨਾਲ ਵੇਖਦੇ ਆਂ। ਤਾਂ ਜੇ ਇੱਕ ਹੀ ਨਜ਼ਰਾਂ ਦੇਖਾਂਗੇ ਤਾਂ ਹੀ ਪਿੰਡ ਬਿਲਕੁਲ ਸਹੀ ਰਹੇਗਾ। ਆਪਾਂ ਪਾਰਟੀ ਵਾਜੀ ਮਗਰ ਨਹੀਂ ਜਾਂਦੇ ਜੀ ਸਰਪੰਚਾਂ ਲੋਕਾਂ ਬਣਾਇਆ ਪਿੰਡੇ ਨੇ ਬਣਾਇਆ ਪਾਰਟੀ ਵਾਜੀ ਨਹੀਂ ਕਰਦੀ। ਇੱਕ ਨਜ਼ਰਾਂ ਸਭ ਦੇਖ ਰਹੇ ਆ। ਜੀ ਬੇਤੀ ਪਿੰਡ ਦੇ ਲੋਕਾਂ ਸੇਵਾਦਾਨ ਦਾ ਮੁਕਤਮ ਮਾਣ ਬਖਸ਼ਿਆ ਤੁਹਾਡੇ ਸਿਰ ਤੇ ਸਭ ਜੀਆ ਦਾ ਸੋ ਮੈਸੇਜ ਇਹ ਦੇਣਾ ਚਾਹੁੰਦਾ ਪਿੰਡ ਵਾਲੇ ਮੈਂ ਅਸੀਂ ਜੋ ਮੇਰਾ ਪਿੰਡਾ ਬਿਲਕੁਲ ਸਹੀ ਹੈ ਪੰਚਾਇਤ ਆਪਣੇ ਬਣੀਗੀ ਪੰਚਾਇਤ ਜੋ ਬਣੀ ਹੈ ਆਪਾਂ ਸਲਾਹ ਨਾਲ ਜੋ ਪਿੰਡ ਜਾਏਗਾ ਪੈਸਾ ਇਕੱਠੇ ਲਾਵਾਂਗੇ ਤੇ ਸਲਾਹ ਨਾਲ ਲਾਵਾਂਗੇ ਤੇ ਸਭ ਵਧੀਆ ਤੋਂ ਵਧੀਆ ਕੰਮ ਕਰਕੇ ਗਾਂ ਤਰੱਕੀ ਕਰ ਲੈਣੀ